ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਲੰਘੀ ਪੰਦਰਾਂ ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਪਾਰੀਆਂ ਨੂੰ ਦੀਵਾਲੀ ਦਾ ਤੋਹਫਾ ਦੇਣ ਦੀ ਗੱਲ ਕਹੀ ਗਈ ਸੀਗੀ। ਉਹਨਾਂ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੈਂ ਦੇਸ਼ ਦੇ ਵਪਾਰੀਆਂ ਨੂੰ ਇੱਕ ਵੱਡਾ ਤੋਹਫਾ ਦੇਵਾਂਗਾ ਔਰ ਬੀਤੇ ਕੱਲ ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਜੀਐਸਟੀ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਔਰ ਆਮ ਵਰਗ ਦੇ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਨੇ। ਇਸ ਵੇਲੇ ਖੇਡ ਵਰਗ ਦੇ ਲੋਕ ਜਿਹੜੇ ਹੈਗੇ ਨੇ ਸਾਡੇ ਨਾਲ ਜੁੜੇ ਹੋਏ ਨੇ, ਵਪਾਰੀ ਨਾਲ ਜੁੜੇ ਹੋਏ ਨੇ, ਕਿਉਂਕਿ ਇਹਨਾਂ ਦਾ ਲੰਬਾ ਸੰਘਰਸ਼ ਸੀਗਾ। ਜਦੋਂ ਤੋਂ ਜੀਐਸਟੀ ਲਾਗੂ ਕੀਤਾ ਗਿਆ ਸੀ ਦੇਸ਼ ਦੇ ਉੱਤੇ, ਤਾਂ ਇਹਨਾਂ ਦੀਆਂ ਸਲੈਬਾਂ ਜਿਹੜੀਆਂ ਚਾਰ ਤੋਂ ਪੰਜ ਸਲੈਬਾਂ ਸੀਗਾ ਜਿਨ੍ਹਾਂ ਨੂੰ ਘਟਾਉਣ ਦੀ ਮੰਗ ਕੀਤੀ ਗਈ ਸੀ। ਹੁਣ ਵਿੱਤ ਮੰਤਰੀ ਵੱਲੋਂ ਉਹ ਸਲੈਬਾਂ ਵੀ ਘਟਾਈਆਂ ਗਈਆਂ, ਲੋਕਾਂ ਨੂੰ ਰਾਹਤ ਵੀ ਜਿਹੜੀ ਹੈਗੀ ਮਿਲੀ ਹੈ। ਅ, ਮੇਰੇ ਨਾਲ ਰਵਿੰਦਰ ਧੀਰ ਹੈਗੇ ਨੇ, ਅ, ਜਿਹੜੇ ਇੱਥੇ ਦੇ ਪ- ਪ੍ਰਧਾਨ ਵੀ ਹੈਗੇ ਨੇ ਇਸ ਮਾਰਕੀਟ ਦੇ, ਉਹਨਾਂ ਨਾਲ ਗੱਲ ਕਰਦੇ। ਕਿਵੇਂ ਦੇਖਦੇ ਹੋ, ਕਿਉਂਕਿ ਬੜਾ ਲੰਬਾ ਸੰਘਰਸ਼ ਤੁਹਾਡੇ ਵੱਲੋਂ ਵੀ ਕੀਤਾ ਗਿਆ ਇਸ ਚੀਜ਼ ਨੂੰ ਲੈ ਕੇ?
ਦੇਖੋ, ਇਸ ਤਰ੍ਹਾਂ ਹੈਗਾ ਹੈ, ਜਦੋਂ ਜੀਐਸਟੀ ਲਾਗੂ ਹੋਇਆ ਉਦੋਂ ਅਹ, ਪਹਿਲੀ ਰਾਤ ਹੀ ਬਾਰਾਂ ਵਜੇ ਜੀਐਸਟੀ ਲਾਗੂ ਹੋਇਆ ਸੀ ਤੇ ਸਾਡੇ ਤੇ ਬਹੁਤ ਸਾਰੀਆਂ ਆਈਟਮਾਂ ਸੀ ਜਿਹੜੀਆਂ ਅਠਾਈ ਪਰਸੈਂਟ ਸਲੈਬ 'ਚ ਪਾਤੀਆਂ ਗਈਆਂ।
ਬਿਲਕੁਲ।
ਅਸੀਂ ਰਾਤ ਬਾਰਾਂ ਵਜੇ ਇੱਥੇ ਪ੍ਰੋਟੈਸਟ ਕੀਤਾ ਉਦੋਂ ਦੋ ਹਜ਼ਾਰ ਸਤਾਰਾਂ ਸਤਾਰਾਂ ਦੀ ਗੱਲ ਹੈ।
ਹਾਂਜੀ। ਜੀ। ਹਾਂਜੀ।
ਔਰ ਉਸ ਤੋਂ ਬਾਅਦ ਅਸੀਂ ਲਗਾਤਾਰ ਸਤਤ ਪ੍ਰਯਾਸ ਕਰਦੇ ਰਹੇ, ਧਰਨਾ ਪ੍ਰਦਰਸ਼ਨ ਵੀ ਕੀਤੇ ਤੇ ਅਠਾਈ ਪਰਸੈਂਟ ਸਲੈਬ ਨੂੰ ਜਿਹੜਾ ਉਹ ਅਠਾਰਾਂ 'ਚ ਲੈ ਆਂਦਾ ਗਿਆ, ਪਰ ਉਹ ਵੀ ਜ਼ਿਆਦਾ ਸੀਗਾ।
ਜੀ। ਹੂੰ।
ਔਰ ਦੂਸਰਾ ਜਿਹੜਾ ਸਪੋਰਟਸ ਗੁੱਡਸ ਵੈਟ ਦੇ ਵਿੱਚ ਪੰਜ ਪਰਸੈਂਟ ਸਲੈਬ ਦੇ ਵਿੱਚ ਸੀਗੀਆਂ ਔਰ ਸਰਕਾਰ ਨੇ ਕਿਹਾ ਸੀ, ਕੇਂਦਰ ਦੀ ਸਰਕਾਰ ਨੇ, ਵੀ ਜੇ ਮੰਨ ਲਓ ਜੀਐਸਟੀ ਲੱਗੇਗਾ ਤੇ ਅਸੀਂ ਮਤਲਬ ਇਹ ਜਿਹੜੀਆਂ ਦਰਾਂ ਉਹੀ ਰੱਖਾਂਗੇ ਜੋ ਵੈਟ ਦੇ ਵਿੱਚ ਹੈ।
ਹੂੰ। ਹੂੰ।
ਪਰ ਸਾਡਾ ਜੀਐਸਟੀ ਜਿਹੜਾ ਸੀਗਾ ਉਹ ਬਾਰਾਂ ਕਰਤਾ ਗਿਆ, ਭਾਵੇਂ ਅਠਾਈ ਵਾਲਾ ਅਠਾਰਾਂ ਕਰ ਦਿੱਤਾ ਗਿਆ।
ਹੂੰ।
ਇਹ ਬਹੁਤ ਜ਼ਿਆਦਾ ਸੀਗਾ ਔਰ ਅਸੀਂ ਬਹੁਤ ਪ੍ਰਯਾਸ ਕੀਤਾ, ਲਗਾਤਾਰ ਪ੍ਰਯਾਸ ਕੀਤਾ, ਮੀਡੀਆ ਦਾ ਵੀ ਸੱਤ ਸਾਲ ਅੱਠ ਸਾਲ ਲਗਾਤਾਰ ਸਹਿਯੋਗ ਰਿਹਾ ਔਰ ਸਰਕਾਰ ਨੇ ਇਹ ਸਾਡੀ ਮੰਗ ਨਹੀਂ ਮੰਨੀ।
ਹੂੰ।
ਮੈਂ ਸਮਝਦਾ ਅੱਜ ਸਾਰੇ ਹਿੰਦੁਸਤਾਨ ਨੂੰ ਕੇਂਦਰ ਦੀ ਸਰਕਾਰ ਨੇ ਖੁਸ਼ ਕਰ ਦਿੱਤਾ। ਬਾਰਾਂ ਪਰਸੈਂਟ ਵਾਲਾ ਸਲੈਬ ਹੀ ਖਤਮ ਕਰਤਾ ਗਿਆ, ਅਠਾਈ ਪਰਸੈਂਟ ਵਾਲਾ ਸਲੈਬ ਹੀ ਖਤਮ ਕਰਤਾ ਗਿਆ।
ਹੂੰ।
ਅੱਜ ਪੰਜ ਪਰਸੈਂਟ ਔਰ ਅਠਾਰਾਂ ਪਰਸੈਂਟ ਵਾਲੇ ਸਲੈਬਾਂ 'ਚ ਸਾਡੀ ਇੰਡਸਟਰੀ ਦੇ ਆਰਟੀਕਲ ਹੈਗੇ ਆ।
ਹੂੰ।
ਪਰ ਅਸੀਂ ਜਿੱਥੇ ਸਰਕਾਰ ਦਾ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਇਸ ਕੰਮ ਵਾਸਤੇ, ਉੱਥੇ ਮੰਗ ਵੀ ਕਰਦੇ ਹਾਂ ਕਿ ਜਿਹੜੀਆਂ ਫਿਜ਼ੀਕਲ ਫਿਟਨੈਸ ਦੀਆਂ ਆਈਟਮਾਂ ਹੈਗੀਆਂ ਉਹਨੂੰ ਵੀ ਪੰਜ ਪਰਸੈਂਟ ਦੇ ਦਾਇਰੇ 'ਚ ਲਿਆਂਦਾ ਜਾਵੇ। ਜਿੱਦਾਂ ਫੁੱਟਵੇਅਰ, ਹੋਜ਼ਰੀ, ਐਮ ਆਰ ਪੀ ਪੱਚੀ ਸੌ ਰੁਪਏ ਤਾਈਂ ਪੰਜ ਪਰਸੈਂਟ ਹੈ, ਸਾਡੀ ਮੰਗ ਹੈ ਸਰਕਾਰ ਫਿਜ਼ੀਕਲ ਫਿਟਨੈਸ ਦੀਆਂ ਆਈਟਮਾਂ, ਕੋਈ ਟੱਪਣ ਵਾਲੀ ਰੱਸੀ ਹੈ, ਕੋਈ ਸਕਾਊਟ ਦੀ ਵਿਸਲ ਹੈ, ਦੋ ਤਿੰਨ ਰੁਪਏ ਦੀ ਆਈਟਮ ਹੈ, ਕੋਈ ਡੰਬਲ ਹੈ, ਕੋਈ ਡੰਬਲ ਰਾਡ ਹੈ, ਕੋਈ ਜਿੰਮ ਦੀਆਂ ਰਬੜ ਦੀਆਂ ਪਲੇਟਾਂ ਹੈ, ਔਰ ਉਹ ਬਣਾਉਣ ਵਾਲਾ ਵੀ ਛੋਟੇ ਛੋਟੇ ਮੇਕਰ ਆ ਘਰਾਂ ਦੇ ਵਿੱਚ। ਅਸੀਂ ਚਾਹੁੰਦੇ ਹਾਂ
ਜਾਣੀ ਕਿ ਲਘੂ ਉਦਯੋਗ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈਗੀਆਂ।
ਸਾਰੇ ਸਾਰੇ ਕਾਟੇਜ ਇੰਡਸਟਰੀ ਸਮਾਲ ਸਕੇਲ ਨਾਲ। ਅਸੀਂ ਸਰਕਾਰ ਅੱਗੇ ਇਹ ਮੰਗ ਕਰਦੇ ਹਾਂ ਕਿ ਇਹ 'ਤੇ ਮੁੜ ਵਿਚਾਰਾਂ ਕੀਤੀਆਂ ਜਾਣ। ਅਠਾਰਾਂ ਪਰਸੈਂਟ ਸਲੈਬ ਦਾ ਜੇ ਫਿਜ਼ੀਕਲ ਫਿਟਨੈਸ ਸਾਰਾ ਨਹੀਂ ਪੰਜ 'ਚ ਲਿਆਉਣਾ, ਕਮ ਸੇ ਕਮ ਫੁੱਟਵੇਅਰ ਦੀ ਤਰਜ਼ 'ਤੇ, ਹੋਜ਼ਰੀ ਦੀ ਤਰਜ਼ 'ਤੇ, ਜਿੱਦਾਂ ਉਹਦੇ 'ਚ ਐਮ ਆਰ ਪੀ ਪੱਚੀ ਸੌ 'ਤੇ ਪੰਜ ਪਰਸੈਂਟ ਕਰਤਾ ਗਿਆ, ਸਾਡੇ ਉਹ ਵਾਲੇ ਪ੍ਰੋਡਕਟ ਜਿਹੜੇ ਆ, ਕੋਈ ਦਸ ਰੁਪਏ ਦਾ, ਕੋਈ ਵੀਹ ਰੁਪਏ ਦਾ, ਕੋਈ ਪੰਜਾਹ ਰੁਪਏ ਦਾ, ਉਹਨਾਂ ਨੂੰ ਵੀ ਪੰਜ ਪਰਸੈਂਟ ਦੇ ਸਲੈਬ 'ਚ ਲਿਆਂਦਾ ਜਾਵੇ, ਜਿਹਦੇ ਨਾਲ ਛੋਟੀ ਇੰਡਸਟਰੀ ਨੂੰ ਤਾਂ ਕੰਮ ਮਿਲਣਾ ਹੀ ਮਿਲਣਾ, ਬੱਚਿਆਂ ਨੂੰ ਸਸਤਾ ਤੇ ਵਧੀਆ ਸਮਾਨ ਵੀ ਮਿਲੂਗਾ ਔਰ ਉਹਨਾਂ ਦੀ ਖੇਲਾਂ ਵੱਲ ਰੁਚੀ ਵੀ ਵਧੂਗੀ।
ਹੂੰ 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 ਜਿਹੜਾ ਤੋਹਫਾ ਮਿਲਿਆ, ਜਿਹੜਾ ਪ੍ਰਧਾਨ ਮੰਤਰੀ ਮੋਦੀ ਵੱਲੋਂ ਕਿਹਾ ਗਿਆ ਕਿ ਵਪਾਰੀਆਂ ਨੂੰ ਤੋਹਫਾ ਦੇਵਾਂਗੇ ਦੀਵਾਲੀ ਤੇ, ਲੱਗਦਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਐਤਕੀ ਵਪਾਰੀ ਨੂੰ ਜਿਹੜਾ ਤੋਹਫਾ ਦਿੱਤਾ, ਵਪਾਰੀ ਵਰਗ ਕਿਤੇ ਨਾ ਕਿਤੇ ਖੁਸ਼ ਹੈਗਾ ਇਸ ਚੀਜ਼ ਦੇ ਨਾਲ?
ਦੇਖੋ, ਵਪਾਰੀ ਵਰਗ ਤਾਂ ਮੈਂ ਸਮਝਦਾ ਬਹੁਤ ਖੁਸ਼ ਹਾਂ, ਅਸੀਂ ਸਾਡੀ ਇੰਡਸਟਰੀ ਤਾਂ ਬਹੁਤ ਖੁਸ਼ ਹੈ, ਪਰ ਕਿਉਂਕਿ ਪੰਜਾਬ 'ਚ ਬਾੜ ਦਾ ਵਾਤਾਵਰਨ ਹੈ, ਇਸ ਕਰਕੇ ਕੋਈ ਅਸੀਂ ਜਸ਼ਨ ਤਾਂ ਨਹੀਂ ਕਰ ਰਹੇ, ਕੋਈ ਖੁਸ਼ੀ ਦਾ ਐਸਾ ਪ੍ਰਗਟਾਵਾ, ਕੋਈ ਐਸਾ ਫੰਕਸ਼ਨ ਨਹੀਂ ਕਰਨ ਜਾ ਰਹੇ, ਪਰ ਸਰਕਾਰ ਨੇ ਬਹੁਤ ਵੱਡਾ ਕਦਮ ਚੱਕਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਇੱਕ ਕ੍ਰਾਂਤੀਕਾਰੀ ਕਦਮ ਹੋਊਗਾ ਜੀਐਸਟੀ ਸੁਧਾਰਾਂ ਦੇ ਵਿੱਚ, ਔਰ ਮੈਂ ਸਮਝਦਾ ਜਿੱਥੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਸਸਤਾ ਸਮਾਨ ਮਿਲੂਗਾ, ਉੱਥੇ ਸਾਡੇ ਵਰਗੇ ਜਿਹੜੇ ਛੋਟੀਆਂ ਇੰਡਸਟਰੀਆਂ ਹੈਗੀਆਂ, ਇਹਨਾਂ ਨੂੰ ਰੁਜ਼ਗਾਰ ਦੇ ਸਾਧਨ ਮਿਲਣਗੇ, ਇਹਨਾਂ ਦੇ ਕੰਮਕਾਰ ਵਧਣਗੇ, ਕਿਉਂਕਿ ਪੰਜਾਬ ਜਿਹੜਾ ਕਿਸਾਨੀ ਤੋਂ ਬਾਅਦ ਇੱਕ ਸਮਾਲ ਸਕੇਲ ਇੰਡਸਟਰੀਅਲ ਹੱਬ ਹੈ ਸਾਰੇ ਹਿੰਦੁਸਤਾਨ 'ਚ, ਔਰ ਪੰਜਾਬ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਜੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਠੀਕ ਆ। ਤੇ ਹੋਰ ਵੀ ਕੁਝ ਲੋਕ ਹੈਗੇ ਨੇ, ਗੱਲਬਾਤ ਕਰਦੇ ਆ। ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਵਪਾਰੀ ਵਰਗ ਦੇ ਵਿੱਚ ਖਾਸ ਕਰਕੇ ਜਿਹੜੇ ਖੇਡ ਕਿੱਤੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵਿੱਚ ਇੱਕ ਜਦੋਂ ਦੀ ਜੀਐਸਟੀ ਲਾਗੂ ਹੋਈ ਸੀਗੀ ਉਦੋਂ ਤੋਂ ਹੀ ਇੱਕ ਰੋਹ ਸੀਗਾ ਕਿ ਬਹੁਤ ਘੱਟ ਮਾਰਜਨ ਹੈਗਾ, ਜੀਐਸਟੀ ਬਹੁਤ ਵੱਧ ਗਿਆ, ਚਾਰ ਚਾਰ ਪੰਜ ਪੰਜ ਸਲੈਬਾਂ ਹੋ ਗਈਆਂ ਸੀਗੀਆਂ। ਹੁਣ ਜਿੱਦਾਂ ਰਾਹਤ ਮਿਲੀ ਆ, ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰੀ ਵਰਗ ਇਸ ਚੀਜ਼ ਚੀਜ਼ ਤੋਂ ਖੁਸ਼ ਰਹੇ?
ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਸੈਂਟਰ ਗੌਰਮੈਂਟ ਨੇ ਔਰ ਇਹ ਬਹੁਤ ਵਧੀਆ ਧੀਰ ਸਾਹਿਬ ਨੂੰ ਤੁਹਾਨੂੰ ਸਾਰਾ ਦੱਸਦਾ ਤੇ ਬਹੁਤ ਵਧੀਆ ਉਪਰਾਲਾ ਹੋਇਆ, ਬਹੁਤ ਬਹੁਤ ਵਧਾਈ।
ਲੱਗਦਾ ਕਿਤੇ ਨਾ ਕਿਤੇ ਦੀਵਾਲੀ ਸੁਖਾਲੀ ਹੈ ਇਸ ਵਾਰ?
ਹਾਂ, ਬਹੁਤ ਵਧੀਆ ਹੋਈ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ। ਤਾਂ ਬਿਲਕੁਲ ਖੁਸ਼ ਨੇ ਵਪਾਰੀ ਵਰਗ ਦੇ ਲੋਕ ਔਰ ਇਸ ਫੈਸਲੇ ਤੋਂ ਜਿਹੜਾ ਨਰਿੰਦਰ ਮੋਦੀ ਹੋਰਾਂ ਨੇ ਜਿਹੜਾ ਫੈਸਲਾ ਕੀਤਾ, ਪ੍ਰਧਾਨ ਮੰਤਰੀ ਹੋਰਾਂ ਨੇ, ਉਸ ਤੋਂ ਵੀ ਖੁਸ਼ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਇਸ ਇਸੇ ਕਿੱਤੇ ਨਾਲ ਜੁੜੇ ਹੋਏ ਲੋਕ। ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਫੈਸਲਾ, ਅਹਿਮ ਫੈਸਲਾ ਜਿਹੜਾ ਮੋਦੀ ਸਾਹਿਬ ਨੇ ਲਿਆ ਔਰ ਦੀਵਾਲੀ ਤੋਂ ਪਹਿਲਾਂ ਲਿਆ ਔਰ ਇੱਕ ਤੋਹਫਾ ਜਿਹੜਾ ਹੈਗਾ ਦੀਵਾਲੀ ਤੇ ਵਪਾਰੀ ਵਰਗ ਨੂੰ ਦਿੱਤਾ?
ਇਹ ਮੇਰੇ ਖਿਆਲ ਹਿਸਟਰੀ 'ਚ ਪਹਿਲੀ ਵਾਰ ਹੋਇਆ ਹੋਣਾ ਕਿਸੇ ਪ੍ਰਧਾਨ ਮੰਤਰੀ ਨੇ ਕੋਈ ਦੀਵਾਲੀ ਗਿਫਟ ਦਿੱਤਾ ਹੈ ਔਰ ਇੱਦਾਂ ਦਾ ਦਿੱਤਾ ਹੈ ਕਿ ਸਾਰੇ ਕਾਰੋਬਾਰੀ ਵਪਾਰੀ ਜਿੰਨੇ ਵੀ ਨੇ ਉਹ ਬੜੇ ਖੁਸ਼ ਨੇ, ਕਿਉਂਕਿ ਜਦੋਂ ਜੀਐਸਟੀ ਲੱਗਿਆ ਸੀ ਸਾਰੇ ਦੁਖੀ ਸੀ ਕਿ ਅੱਜ।
ਰੋਜ਼ ਹੀ
ਹਾਂ, ਬਹੁਤ ਰੋਸ ਸੀ ਕਿ ਇਹ ਜੀਐਸਟੀ ਦੇ ਚਾਰ ਸਲੈਬ ਬਣਾਤੇ ਨੇ ਔਰ ਅਠਾਈ, ਚਾਲੀ, ਅਠਾਰਾਂ, ਬਾਰਾਂ ਕਰਤੇ ਨੇ, ਲੇਕਿਨ ਹੁਣ ਜੋ ਇਹਨਾਂ ਨੇ ਫੈਸਲਾ ਕੀਤਾ, ਬਹੁਤ ਵਧੀਆ ਕੀਤਾ ਹੈ। ਔਰ ਕਈਆਂ ਦਾ ਤੇ ਇਹ ਹੈਗਾ ਕਿ ਮਤਲਬ ਰੋਜ਼ਗਾਰ ਉਹਨਾਂ ਦਾ ਹੁਣ ਅੱਗੇ ਕਾਫੀ ਵਧੇਗਾ।
ਗੱਡੀਆਂ ਸਸਤੀਆਂ ਕਰਤੀਆਂ, ਦੋ ਪਹੀਆ ਵਾਹਨ ਸਸਤੇ ਕਰਤੇ ਆ।
ਨਹੀਂ, ਉਹ ਹੁਣ ਜਿਹੜਾ ਮਿਡ ਮਿਡਲ ਮੈਨ ਹੈਗਾ, ਉਸ ਨੂੰ ਬੜੀ ਰਿਲੀਫ ਮਿਲੀ ਹੈ, ਕਿਉਂਕਿ ਉਹਨਾਂ ਨੂੰ ਮਤਲਬ ਜਿਹੜੇ ਹੈ ਵਾਹੀਕਲਸ ਸਸਤੇ ਕੀਤੇ ਨੇ, ਉਹਨਾਂ ਦੀ ਅਪਰੋਚ 'ਚ ਆ ਗਏ ਨੇ ਔਰ ਈ ਐਮ I ਵਗੈਰਾ ਬੜੀ ਲੋ ਰੇਟ ਤੇ ਹੋ ਜਾਏਗੀ ਔਰ ਹੋ ਸਕਦਾ ਕਿ ਕਦੀ ਇੰਟਰਸਟ ਰੇਟ ਵੀ ਜਿਹੜੇ ਘਟਣਗੇ ਇਹਨਾਂ ਵਾਹੀਕਲਸ ਦੇ।
ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀ ਮੇਨ ਜ਼ਰੂਰੀ ਸੀ।
ਇਹ ਬਹੁਤ ਮਿਡਲ ਮੈਨ ਨੂੰ ਬਹੁਤ ਫਾਇਦਾ ਹੋਇਆ ਇਸ ਚੀਜ਼ ਦਾ।
ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਅ, ਇਤਿਹਾਸਕ ਫੈਸਲਾ ਹੈਗਾ ਮੋਦੀ ਸਾਹਿਬ ਨੇ ਲਿਆ ਔਰ ਖਾਸ ਕਰਕੇ ਅ, ਵਿੱਤ ਮੰਤਰੀ ਨਿਰਮਲਾ ਸ- ਸੀਤਾਰਮਨ ਹੋਰਾਂ ਵੱਲੋਂ ਇਹ ਕੱਲ ਰਾਤ ਅਨਾਉਂਸਮੈਂਟ ਕਰ ਦਿੱਤੀ ਗਈ ਔਰ ਬਾਈ ਸਤੰਬਰ ਨੂੰ ਇਹ ਲਾਗੂ ਹੋ ਜਾਣਾ।
ਇਹ ਬਹੁਤ ਵੱਡਾ ਫੈਸਲਾ ਹੈ ਸਰਕਾਰ ਦਾ, ਬਹੁਤ ਸ਼ਲਾਘਾਯੋਗ ਹੈ। ਸੀਤਾਰਮਨ ਤੇ ਰਾਤੀ ਵੀ ਕਹਿ ਰਹੇ ਸੀ ਕਿ ਮੋਦੀ ਸਾਹਿਬ ਪਿਛਲੇ ਨੌਂ ਮਹੀਨੇ ਤੇ ਮੇਰੇ ਮਗਰ ਪਏ ਸੀ ਕਿ ਕੁਝ ਵਪਾਰੀਆਂ ਨੂੰ ਰਾਹਤ ਦਿਓ, ਕੁਛ ਦਿਓ। ਪਿਛਲੇ ਨੌਂ ਮਹੀਨੇ ਤੋਂ ਉਹਨਾਂ ਨੇ ਇੰਟੈਂਸ਼ਨ ਸੀ ਉਹਨਾਂ ਦੀ। ਬਾਕੀ ਹੁਣ ਜਿਹੜੀ ਜੀਐਸਟੀ ਘਟੀ ਹੈ, ਹੁਣ ਉਹਨਾਂ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਅੱਗੋਂ ਵੀ ਸਲੈਬ ਉਸੇ ਹਿਸਾਬ ਨਾਲ ਜਿੱਦਾਂ ਸਰਕਾਰ ਨੇ ਕਿਹਾ ਹੈ, ਉੱਦਾਂ ਹੀ ਉਹਨੂੰ ਐਸਟੈਬਲਿਸ਼ ਕਰਨ, ਫਿਰ ਹੀ ਲੋਕਾਂ ਸਾਡੇ ਲੋਕਾਂ ਨੂੰ ਫਾਇਦਾ ਹੋ ਸਕੇਗਾ। ਟਾਈਮ ਤਾਂ ਲੱਗੇਗਾ ਥੋੜ੍ਹਾ ਪਰ ਇਹਨੂੰ ਸੈਟਲ ਹੋਣ ਨੂੰ, ਪਰ
ਪਰ ਕਿਤੇ ਨਾ ਕਿਤੇ ਸਪੋਰਟਸ ਵਰਗ ਨਾਲ ਜੁੜੇ ਹੋਏ ਜਿਹੜੇ ਲੋਕ ਹੈਗੇ, ਉਹਨਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਚਾਰ ਚਾਰ ਪੰਜ ਪੰਜ ਸਲੈਬਾਂ ਸੀਗੀਆਂ, ਅ, ਹਿਸਾਬ ਕਿਤਾਬ ਰੱਖਣ ਨੂੰ ਬੜੀ ਦਿੱਕਤ ਜਿਹੜੀ ਹੈ ਉਹ
ਨਹੀਂ ਜੀ, ਨਿਰੀ ਸਪੋਰਟਸ ਇੰਡਸਟਰੀ ਨੂੰ ਵੀ, ਬਾਹਰ ਕੇ ਸਾਡੇ ਜਿਹੜੇ ਕਸਟਮਰ ਨੇ, ਆਲ ਓਵਰ ਇੰਡੀਆ 'ਚ ਕਸਟਮਰ ਨੇ, ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਹੈ, ਕਿਉਂਕਿ ਉਹ ਦੌੜਦੇ ਸੀਗੇ ਇੱਧਰ ਉੱਧਰ, ਨਹੀਂ ਜੀ ਟੈਕਸ ਜ਼ਿਆਦਾ ਹੈ, ਫਲਾਣ ਹੈ, ਢਿੰਗਾਣ ਹੈ। ਹੁਣ ਸਾਰੇ ਬਿਲਕੁਲ ਗੱਡੀ ਲਾਈਨ ਤੇ ਆ ਜਾਏਗੀ। ਇਹਨੂੰ ਬਹੁਤ ਵਧੀਆ ਕਦਮ ਕਿਹਾ ਜਾ ਸਕਦਾ ਸਰਕਾਰ
ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਜਿਹੜਾ ਫੈਸਲਾ ਨਿਰਮਲਾ ਸੀਤਾਰਮਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਹੋਰਾਂ ਨੇ ਲਿਆ, ਜੀਐਸਟੀ ਦੀਆਂ ਸਲੈਬਾਂ ਘਟਾਤੀਆਂ ਨੇ, ਵਪਾਰੀ ਵਰਗ ਖੁਸ਼ ਹੈ, ਅਹ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆਮ ਲੋਕ, ਸਾਡੇ ਵਰਗੇ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਕਾਫੀ ਰਾਹਤ ਜਿਹੜੀ ਮਿਲੇਗੀ। ਅਹ ਮੈਂ ਗੱਲਬਾਤ ਹੋਰ ਅੱਗੇ ਕਰਨ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਆਮ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼ ਸੀਗੀ, ਅਹ ਆਮ ਲੋਕ ਮਹਿੰਗਾਈ ਤੋਂ ਤਰਾਈ ਤਰਾਈ ਕਰ ਰਹੇ ਸੀਗੇ ਕਿਉਂਕਿ ਸਮਾਨ ਬਹੁਤ ਮਹਿੰਗਾ ਹੋ ਗਿਆ ਸੀਗਾ।
ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ। ਪ੍ਰਧਾਨ ਮੰਤਰੀ ਜੀ ਨੇ ਜਿਹੜਾ ਅਨਾਉਂਸਮੈਂਟ ਕੀਤੀ ਸੀ, ਇੱਥੇ ਪੂਰਾ ਕਰ ਦਿੱਤਾ। ਸਾਡੀ ਬੜੇ ਸਾਲਾਂ ਤੋਂ ਡਿਮਾਂਡ ਸੀ ਸਪੋਰਟਸ ਇੰਡਸਟਰੀ ਨੂੰ ਟੈਕਸ ਘਟਾਇਆ ਜਾਵੇ, ਪੰਜ ਪਰਸੈਂਟ ਦਾ ਲਿਆਇਆ ਜਾਵੇ। ਉਹ ਪ੍ਰਧਾਨ ਮੰਤਰੀ ਨੇ ਅੱਜ ਪੂਰਾ ਕਰ ਦਿੱਤਾ, ਪਰ ਥੋੜ੍ਹੀ ਜਿਹੀ ਕਮੀ ਰਹਿ ਗਈ ਹੈ। ਕੁਛ ਆਈਟਮਾਂ ਸਪੋਰਟ ਦੀਆਂ ਜਿਹੜੀਆਂ ਅਠਾਰਾਂ ਪਰਸੈਂਟ 'ਤੇ ਹੈ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਸਪੋਰਟ ਮਿਨਿਸਟਰ ਨੂੰ ਇੱਕ ਵਾਰੀ ਸਪੋਰਟ ਇੰਡਸਟਰੀ ਨਾਲ ਬਹਿ ਕੇ ਮੀਟਿੰਗ ਕਰਨ, ਦੇਖਣ ਜਿਹੜੀਆਂ ਅਠਾਰਾਂ ਪਰਸੈਂਟ ਚੀਜ਼ਾਂ ਰਹਿ ਗਈਆਂ, ਉਹਨਾਂ ਨੂੰ ਪੰਜ ਤੇ ਲਿਆਉਣ।
ਮੈਂ ਤੁਹਾ- ਤੁਹਾਡੇ ਦਿਲ ਦੀ ਗੱਲ ਪੁੱਛਦਾ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਜਲਦੀ ਹੋ ਜਾਏਗੀ ਮੋਦੀ ਸਾਹਿਬ ਮੰਨ ਲੈਣਗੇ?
ਬਿਲਕੁਲ ਬਿਲਕੁਲ ਹੋਣਾ ਚਾਹੀਦਾ। ਉਹਨਾਂ ਨੂੰ ਚਾਹੀਦਾ ਆਪਣਾ ਸਪੋਰਟਸ ਮਿਨਿਸਟਰ ਦੀ ਡਿਊਟੀ ਲਾਉਣ, ਸਪੋਰਟਸ ਇੰਡਸਟਰੀ ਨਾਲ ਮੀਟਿੰਗ ਕਰਨ, ਜਿਹੜੀਆਂ ਚੀਜ਼ਾਂ ਅਠਾਰਾਂ ਪਰਸੈਂਟ ਰਹਿ ਗਈਆਂ ਉਹ ਵੀ ਪੰਜ ਤੇ ਹੋ ਜਾਣ।
ਠੀਕ ਠੀਕ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਜਿਹੜਾ ਮੋਦੀ ਸਾਹਿਬ ਹੋਰਾਂ ਨੇ ਫੈਸਲਾ ਲਿਆ, ਨਿਰਮਲਾ ਸੀਤਾਰਮਨ ਹੋਰਾਂ ਨੇ ਕੱਲ੍ਹ ਉਹਦੀ ਅਨਾਉਂਸਮੈਂਟ ਕੀਤੀ ਔਰ ਵਪਾਰੀ ਵਰਗ ਵੀ ਖੁਸ਼ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆਮ ਲੋਕ ਹੈਗੇ ਨੇ, ਸਾਡੇ ਤੁਹਾਡੇ ਵਰਗੇ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਕਾਹੀ ਕਾਫੀ ਜਿਹੜੀ ਰਾਹਤ ਜਿਹੜੀ ਹੈਗੀ ਇਸ ਜੀਐਸਟੀ ਘਟਾਉਣ ਦੇ ਨਾਲ ਮਿਲਣ ਵਾਲੀ ਨਜ਼ਰ ਆਉਂਦੀ ਪਈ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।